ਕਿਨਾ ਤੇਰਾ ਪਿੰਡ ਵੇ ਹੋ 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 ਸਤਵਾ ਆ ਗਿਆ ਟੋਡਣਾ ਪਰਿੰਡ ਵੇ ਜਿਹੜਾ ਦਸ ਕਸ਼ ਕੀਨਾ ਤੇਰਾ ਪਿੰਡ ਵੇ ਅੱਧ ਜੜਦੀ ਜਵਾਨੀ ਦੀ ਓਲੰਗਦੀ ਕਰਨਾਂ ਵਾ ਜਾਈ ਦੱਸ ਕੇ ਹਾਏ ਓਲੀ ਖੇੜ ਕੇ ਕੁਵਾਰੀ ਕੁੜੀ ਰੰਗਦੀ ਵੇ ਸਰਣਾ ਵਾ ਜਾਈ ਦੱਸ ਕੇ ਖੇੜ ਕੇ ਕੁਵਾਰੀ ਕੁੜੀ ਰੰਗਦੀ ਵੇ ਸਰਣਾ ਵਾ ਜਾਈ ਦੱਸ ਕੇ ਓ ਭਾਗੇ ਹੋਲੀ ਵਾਲੇ ਦੇ ਨਾ ਰੰਗ ਪਿਆਰ ਦਾ ਦੂਰੋਸਹਿਨ ਦਾ ਹੁਸਨ ਤੇਰਾ ਮਾਰਦਾ ਹੋਲੀ ਵਾਲੇ ਦਿਨ ਰੰਗ ਪਿਆਰ ਦਾ ਉਹ ਦੂਰ ਹੁਸੈਨ ਦਾ ਹੁਸਨ ਤੇਰਾ ਮਾਰਦਾ ਬਹੁ ਹੁਣ ਤਾਜਰੂਰ ਆਉਣਾ ਜਾਣਾ ਗੱਭਰੂ ਗਵਾਂਢ ਪਿੰਡ ਦਾ ਉਹ ਪੂਰਾ ਜਾਉ ਤੇਨ ਦਾ ਸਕੇ ਟਕਾਣਾ ਗੱਭਰੂ ਗਵਾਂਢ ਪਿੰਡ ਦਾ ਜਾਉ ਤੇਨ ਦਾ ਸਕੇ ਟਕਾਣਾ ਗੱਭਰੂ ਗਵਾਂਢ ਪਿੰਡ ਦਾ ਓਏ ਤੇਰੀ ਸੋਹਣ ਲੱਗੇ ਜੇ ਝੂਠ ਬੋਲਾ ਤੂੰ ਸੱਚੀ ਬੱਚੀ ਲੱਗਦੀ ਪਰੇ ਜੱਤ ਕਰਦਾ ਬੁੱਕਲ ਵਿੱਚ ਤੇਰੇ ਮੈਂ ਡਿੱਗ ਪਾ ਪਿਆਰ ਦੀ ਪਰੀ ਓ ਮੈਨੂੰ ਤੇਰੀ ਸੋਹਣ ਲੱਗੇ ਜੇ ਝੂਠ ਬੋਲਾ ਤੂੰ ਸੱਚੀ ਬੱਚੀ ਲੱਗਦੀ ਪਰੇ ਉਹ ਵਿਹਾਨੀਆਂ ਤੋਂ ਮਹੀ ਵੰਗ ਡੰਗਦੀ ਸਰਣਾਵਾ ਜਾਈ ਦੱਸ ਕੇ ਓ ਲਖੇੜ ਕੇ ਕੁਵਾਰੀ ਕੁੜੀ ਰੰਗਦੀ ਵਸਰਣਾਵਾ ਜਾਈ ਦੱਸ ਕੇ ਓ ਲਖੇੜ ਕੇ ਕੁਵਾਰੀ ਕੁੜੀ ਰੰਗਦੀ ਵਸਰਣਾਵਾ ਜਾਈ ਦੱਸ ਕੇ ਮੱਲੀ ਦੂ ਮਸਾਫਰਾ ਦੇ ਪਿੰਡ ਦਾ ਨਹੀਂ ਕਿੱਥੋਂ ਸਿਕਿਰਾ ਪੁੱਛਣਾ ਜਦ ਤੂੰ ਸਖਿਆ ਚੱਲਾ ਨੂੰ ਅਗ ਲਾ ਕੇ ਅਸ਼ਕਾਂ ਦਾ ਪਾਉ ਪਛੜਾ ਓ ਬੱਲੋ ਮੱਲੀ ਦੂ ਮਸਾਫਰਾ ਦੇ ਪਿੰਡ ਦਾ ਨਹੀਂ ਕਿੱਥੋਂ ਸਿਕਿਰਾ ਪੁੱਛਣਾ ਜਦ ਤੂੰ ਸਖਿਆ ਚੱਲਾ ਨੂੰ ਅਗ ਲਾ ਕੇ ਅਸ਼ਕਾਂ ਦਾ ਪਾਉ ਪਛੜਾ ਓ ਹੰਜੂ ਪੀੜੇ ਤੇ ਪਵੇ ਗਗਾ ਮਖਾਣਾ ਹੰਜੂ ਪੀੜੇ ਤੇ ਪਾਉ ਗਗਾ ਮਖਾਣਾ ਘੱਬਰੂ ਗਵਾਂਢ ਪਿੰਡ ਦਾ ਓ ਪੂਰਾ ਜਾਉ ਤੈਨੋਂ ਦੱਸ ਕੇ ਟਕਾਣਾ ਘੱਬਰੂ ਗਵਾਂਢ ਪਿੰਡ ਦਾ ਇਨੋਂ ਦਾ ਸਕੇ ਟਿਕਾਣਾ ਕਬਰੂ ਗਵਾਨ ਪਿੰਡ ਦਾ ਏ ਹੋ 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 ਓਏ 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 ਹੋ ਹੋ ਕੱਲਾ ਹੁਣੇ ਕਰੇ ਤੂੰ ਮੈਂ ਅਤ ਕੌੜੀਆਂ ਵੀ ਫੇਰ ਕਦ ਹੋਈਆਂ ਮਿੱਠੀਆਂ ਮੈਂ ਜ਼ਰੂਰ ਤੈਨੂੰ ਲਿਖ ਕੇ ਨਿਕੱਲੇ ਆਂ ਕਰੂੰਗਾ ਚਿੱਠੀਆਂ ਕੱਲਾ ਹੁਣੇ ਕਰੇ ਤੂੰ ਮੈਂ ਅੱਤ ਕੌੜੀਆਂ ਫੇਰ ਕਦੋਂ ਲੈ ਮਿੱਠੀਆਂ ਓ ਪਿੰਡ ਜਾ ਕੇ ਮੈਂ ਜ਼ਰੂਰ ਤੈਨੂੰ ਲਿਖ ਕੇ ਨਿਕੱਲੇ ਆਂ ਕਰੂੰਗਾ ਚਿੱਠੀਆਂ ਫਲ ਵਰਗੀ ਸੁਲਝਦੀ ਦਿੰਦੇ ਡੰਗਦੀ ਸਰਨਾਮਾ ਜਾਈ ਦੱਸ ਕੇ ਓ ਲਿਖੇੜ ਕੇ ਗਵਾਰੀ ਕੁੜੀ ਰੰਗਦੀ ਵਸਰਨਾਮਾ ਜਾਈ ਦੱਸ ਕੇ ਓ ਲਿਖੇੜ ਕੇ ਗਵਾਰੀ ਕੁੜੀ ਰੰਗਦੀ ਵਸਰਨਾਮਾ ਬੀਵਾਲਾ ਭੱਟੀ ਦੇ ਨੂੰ ਵੇਖ ਕੇ ਕਟੋਰੀ ਵਾਂਗੋਂ ਗਿਆ ਮੰਜਿਆ ਪਹਿਲੀ ਮਿਲਣੀ ਚ ਮਾਨੇ ਮੇਰਾ ਮੋਰੀਆ ਹੀਰ ਵੰਗ ਤੂ ਰਾਜਿਆ ਓ ਬਿੱਲੋ ਮਾੜੀ ਵਾਲਾ ਭੱਟੀ ਦੇ ਨੂੰ ਵੇਖ ਕੇ ਕਟੋਰੀ ਵਾਂਗੋਂ ਗਿਆ ਮੰਜਿਆ ਪਹਿਲੀ ਮਿਲਣੀ ਚ ਮਾਨੇ ਮੇਰਾ ਮੋਰੀਆ ਹੀਰ ਵੰਗ ਤੂ ਰਾਜਿਆ ਓ ਲੈ ਗਏ ਹੀਰ ਨੂੰ ਵਿਆਹ ਕੇ ਸਿੱਦਾ ਗਾਣਾ ਗੱਭਰੂ ਗਵਾੜ ਪਿੰਡ ਦਾ ਯਾਉ ਦੇ ਨੋ ਦੱਸੇ ਟਿਕਾਣਾ ਗੱਬਰੂ ਗਵਾਂਡ ਪਿੰਡ ਦਾ ਓ ਲਿਖੇੜ ਕੇ ਗਵਾਰੀ ਕੁੜੀ ਰੱਖਦੀ ਓ ਗੱਬਰੂ ਗਵਾਂਡ ਪਿੰਡ ਦਾ ਓ ਲਿਖੇੜ ਕੇ ਗਵਾਰੀ ਕੁੜੀ ਰੱਖਦੀ ਓ ਗੱਬਰੂ ਗਵਾਂਡ ਪਿੰਡ ਦਾ